ਮੇਰਾ ਜਿਹੜਾ ਅਕਾਊਂਟ ਹੈ, ਉਹ ਵੀ ਟ੍ਰਾਂਜੈਕਸ਼ਨ ਬੰਦ ਹੋ ਗਈ ਹੈ। ਮੇਰਾ ਬੈਂਕ ਅਕਾਊਂਟ ਹੈ ਉੱਥੇ ਵੀ। ਇਹ ਬਿਲਕੁਲ ਸੱਚੀ ਗੱਲ ਹੈ, ਪਿਛਲੇ ਦਸ ਸਾਲਾਂ ਦੇ ਵਿੱਚ ਸਾਢੇ ਚੌਦਾਂ ਲੱਖ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਦਾ ਸਰਕਾਰਾਂ ਨੇ ਮਾਫ ਕਰਤਾ। ਯੂਰਪ ਦਾ ਪੂਰਾ ਕਿਸਾਨ ਵੀ ਦੁਖੀ ਹੈ, ਉਹ ਵੀ ਪ੍ਰੋਟੈਸਟ ਕਰ ਰਿਹਾ। ਉੱਥੇ ਕਿਸੇ ਨੇ ਗੋਲੀ ਨਹੀਂ ਚਲਾਈ, ਕਿਸੇ ਨੇ ਉਹਨਾਂ ਨੂੰ ਰੋਕਿਆ ਨਹੀਂ। ਪੂਰੇ ਸ਼ਹਿਰ ਦੇ ਵਿੱਚ ਉਹ ਟਰੈਕਟਰਾਂ ਨਾਲ ਆਏ। ਕਿਸੇ ਸਰਕਾਰ ਨੂੰ ਗਾਲ ਨਹੀਂ ਕੱਢਣੀ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਹੈਨਾ, ਕਿਉਂਕਿ ਸਾਡੀ ਪਰਸਨਲ ਲੜਾਈ ਤਾਂ ਹੈ ਨਹੀਂ ਕਿਸੇ ਨਾਲ। ਹਲਕਾ ਜਿਹਾ ਕਿਸੇ ਕਿਸਾਨ ਦੇ ਹੱਥ 'ਚ ਇੱਕ ਆਈਫੋਨ ਨਜ਼ਰ ਆ ਜੇ ਜਾਂ ਕੋਈ ਵਧੀਆ ਟਰੈਕਟਰ ਹੈ ਉੱਥੇ, ਉਹਨੂੰ ਇਸ਼ੂ ਬਣਾਇਆ ਜਾਂਦਾ, ਯਾਰ ਕਿਸਾਨਾਂ ਕੋਲ ਆਈਫੋਨ ਕਿੱਥੋਂ ਆ ਗਿਆ, ਇਹਨਾਂ ਨੂੰ ਕੀ ਜ਼ਰੂਰਤ। ਤੁਸੀਂ ਚਾਹੁੰਦੇ ਹੋ ਇਹ ਧੋਤੀ ਫਟੀ ਹੋਈ ਧੋਤੀ ਚਾਦਰੇ ਦੇ ਵਿੱਚ ਆਉਣ, ਬਸ ਚਾਰ ਨਾਲ ਰੋਟੀ ਮਿਲਦੀ ਹੋਵੇ, ਐਦਾਂ ਦਾ ਹੀ ਕਿਸਾਨ ਰਹਿਣਾ ਚਾਹੀਦਾ। ਉਹ ਗਿਆ ਸੀ ਇਕੱਲੇ ਪੰਜਾਬ ਲਈ ਵੀ ਨਹੀਂ ਗਿਆ, ਉਹ ਉਹ ਪੂਰੇ ਦੇਸ਼ ਦੇ ਕਿਸਾਨਾਂ ਦੇ ਹੱਕਾਂ ਦੇ ਲਈ, ਪੂਰੇ ਦੇਸ਼ ਦੇ ਕਿਸਾਨਾਂ ਦੀ ਐਮਐਸਪੀ ਦੇ ਕਾਨੂੰਨ ਦੇ ਲਈ, ਕਿਉਂਕਿ ਪੰਜਾਬ 'ਚ ਤਾਂ ਆਲਰੇਡੀ ਦੋ ਤਿੰਨ ਫਸਲਾਂ ਤੇ ਐਮਐਸਪੀ ਆਲਰੇਡੀ ਮਿਲ ਰਹੀ ਹੈ। ਜ਼ਿਆਦਾ ਬੁਰਾ ਹਾਲ ਤਾਂ ਰੈਸਟ ਆਫ ਜਿਹੜਾ ਇੰਡੀਆ ਦਾ ਫਾਰਮਰ ਹੈ, ਹੈਨਾ। ਸਾਨੂੰ ਬਦਨਾਮ ਕੀਤਾ ਜਾਂਦਾ ਵੀ ਸਿਰਫ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੂੰ ਭਾਈ ਕੀ ਪ੍ਰੋਬਲਮ ਹੈ। ਪ੍ਰੋਬਲਮ ਇਹ ਹੈ, ਇੱਕ ਤਾਂ ਸਰਕਾਰਾਂ ਨੇ ਸਾਨੂੰ ਪ੍ਰੋਮਿਸ ਕੀਤਾ ਵੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ। ਉਹ ਖੁਦ ਕਹਿੰਦੇ ਆ ਵੀ ਜਿਹੜਾ ਤੁਹਾਡਾ ਲਾਗਤ ਮੁੱਲ ਹੈ, ਤੁਹਾਡੀ ਫੈਮਿਲੀ ਲੇਬਰ ਹੈ, ਤੁਹਾਡੀ ਡੈਪਰੀਸ਼ੀਏਸ਼ਨ ਹੈ, ਸੀ ਟੂ ਪਲੱਸ ਪੰਜਾਹ ਦੇ ਹਿਸਾਬ ਨਾਲ ਸਾਰਿਆਂ ਨੂੰ ਰੇਟ ਮਿਲਣਗੇ। ਉਹਦੇ ਹਿਸਾਬ ਨਾਲ ਕਣਕ ਦਾ ਰੇਟ ਸਾਡਾ ਇਕੱਤੀ ਸੌ ਪੰਜਾਹ ਰੁਪਏ ਬਣਦਾ, ਜਦ ਕਿ ਮਿਲ ਰਿਹਾ ਸਾਨੂੰ ਸਾਢੇ ਇੱਕੀ ਸੌ। ਸਿਰਫ ਕਣਕ ਦੀ ਗੱਲ ਕਰ ਰਿਹਾ ਮੈਂ, ਪਰ ਬਾਕੀ ਦੇਸ਼ ਦੇ ਕਿਸਾਨਾਂ ਨੂੰ ਤਾਂ ਉਹ ਵੀ ਨਹੀਂ ਮਿਲ ਰਿਹਾ। ਤਾਂ ਇਹ ਐਮਐਸਪੀ ਦੇ ਲਈ, ਸਵਾਮੀਨਾਥਨ ਦੀ ਰਿਪੋਰਟ ਦੇ ਲਈ, ਇਹ ਸਾਰੇ ਹੱਕਾਂ ਦੇ ਲਈ ਉਹ ਯੋਧਾ ਉੱਥੇ ਗਿਆ ਸੀਗਾ ਔਰ ਆਪਾਂ ਅੱਜ ਉਹਨੂੰ, ਹਾਂਜੀ, ਤੇ ਜਦੋਂ ਵੀ
ਮੰਦਭਾਗੀ ਘਟਨਾ ਕਹਿ ਸਕਦੇ ਹਾਂ। ਤੁਸੀਂ ਲਗਾਤਾਰ ਕਿਸਾਨ ਪੱਖੀ ਜਿਹੜੀ ਆਵਾਜ਼ ਚੱਕਦੇ ਆਏ ਹੋ, ਤੁਹਾਡੇ ਉੱਪਰ ਵੀ ਇਨਕਮ ਟੈਕਸ ਦਾ ਸ਼ਿਕੰਜਾ ਕੱਸਿਆ ਗਿਆ ਸੀ, ਕਿਸ ਤਰ੍ਹਾਂ ਦੇਖਦੇ ਹੋ ਫਿਰ ਤੁਸੀਂ?
ਮੈਨੂੰ ਮੇਰਾ ਜਿਹੜਾ ਅਕਾਊਂਟ ਹੈ ਉਹ ਵੀ ਟ੍ਰਾਂਜੈਕਸ਼ਨ ਬੰਦ ਹੋ ਗਈ ਹੈ, ਮੇਰਾ ਬੈਂਕ ਅਕਾਊਂਟ ਹੈ ਉੱਥੇ ਵੀ। ਪਰ ਇਹ ਹਿੱਸਾ ਹੈ ਸਾਡੇ ਪਾਰਟ ਦਾ, ਜਦੋਂ ਵੀ ਇੱਕ ਹਾਦਸਾ ਦੀ ਗੱਲ ਕਰਾਂਗੇ ਤਾਂ ਇਹ ਚੀਜ਼ਾਂ ਤੁਹਾਨੂੰ ਫੇਸ ਕਰਨੀਆਂ ਹੀ ਪੈਣਗੀਆਂ। ਪਰ ਇਹ ਬਿਲਕੁਲ ਸੱਚੀ ਗੱਲ ਹੈ, ਪਿਛਲੇ ਦਸ ਸਾਲਾਂ ਦੇ ਵਿੱਚ ਸਾਢੇ ਚੌਦਾਂ ਲੱਖ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਦਾ ਸਰਕਾਰਾਂ ਨੇ ਮਾਫ ਕਰਤਾ। ਆਰਬੀਆਈ ਕਹਿੰਦਾ ਕੋਈ ਗੱਲ ਨਹੀਂ, ਇੰਨਾ ਤੁਹਾਡਾ ਜਿਹੜਾ ਹੈਗਾ ਲੋਨ ਹੈ, ਰਹਿਣ ਦਿਓ, ਇਹਨੂੰ ਮਾਫ ਕਰ ਦਿਓ, ਅਗਲਾ ਲੋਨ ਦੇ ਦਿਓ ਉਹਨੂੰ।
ਜੀ
ਤੁਸੀਂ ਗੂਗਲ ਤੇ ਪਾ ਕੇ ਦੇਖ ਲਿਓ, ਰਾਈਟ ਆਫ ਕਾਰਪੋਰੇਟ ਵਰਲਡ ਹੈ ਨਾ, ਵੀ ਕਿੰਨਾ ਮਾਫ ਕੀਤਾ, ਤੁਹਾਨੂੰ ਗੂਗਲ ਤੇ ਮਿਲ ਜੂਗੀ ਚੀਜ਼ ਇਹ।
ਬਿਲਕੁਲ ਜੀ, ਬਿਲਕੁਲ।
ਪਰ ਜਦੋਂ ਕਿਸਾਨਾਂ ਨੂੰ ਐਮਐਸਪੀ ਦਾ ਕਾਨੂੰਨ ਦੇਣ ਦੀ ਗੱਲ ਆਉਂਦੀ ਹੈ, ਜਦੋਂ ਕਿਸਾਨਾਂ ਨੂੰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦੀ ਗੱਲ ਆਉਂਦੀ ਹੈ, ਭਾਰਤ ਰਤਨ ਤਾਂ ਦੇ ਦੇਣਗੇ ਉਹਨਾਂ ਨੂੰ, ਪਰ ਉਹਨਾਂ ਦੀ ਗੱਲ ਨਹੀਂ ਮੰਨਦੇ। ਤਾਂ ਇਹ ਲੜਾਈ ਬਹੁਤ ਵੱਡੀ ਹੈ, ਇਕੱਲੇ ਸਾਡੇ ਦੇਸ਼ ਦੇ ਵਿੱਚ ਨਹੀਂ, ਤੁਸੀਂ ਫਰਾਂਸ 'ਚ ਲੈ ਲਓ, ਜਰਮਨੀ 'ਚ ਲੈ ਲਓ, ਪੋਲੈਂਡ 'ਚ ਲੈ ਲਓ, ਯੂਰਪ ਦਾ ਪੂਰਾ ਕਿਸਾਨ ਵੀ ਦੁਖੀ ਹੈ, ਪਰ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਜਦੋਂ ਤੱਕ ਸਾਡੇ ਹੱਕ ਨਹੀਂ ਮਿਲਦੇ, ਆਪਾਂ ਸ਼ਾਂਤਮਈ ਤਰੀਕੇ ਦੇ ਨਾਲ ਕਿਸੇ ਨੂੰ ਮਾੜਾ ਨਹੀਂ ਕਹਿਣਾ, ਹੈ ਨਾ? ਕਿਉਂਕਿ ਸਾਡੀ ਪਰਸਨਲ ਲੜਾਈ ਤਾਂ ਹੈ ਨਹੀਂ ਕਿਸੇ ਨਾਲ।
ਸੰਯਮ ਨਾਲ ਕੰਮ। ਜੀ
ਆਪਾਂ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਡੇਲੀ। ਸਰਬੱਤ ਦੇ ਭਲੇ 'ਚ ਸਾਰੇ ਆ ਜਾਂਦੇ ਆ, ਸਾਰੀਆਂ ਪਾਰਟੀਆਂ ਆ ਜਾਂਦੇ ਆ, ਕਿਸੇ ਪਾਰਟੀ ਦੇ ਖਿਲਾਫ ਨਹੀਂ। ਸਾਨੂੰ ਤਾਂ ਇਹ ਹੈ ਕਿ ਜਿਹੜੀਆਂ ਸਰਕਾਰਾਂ ਨੇ ਕਮਿਟਮੈਂਟ ਕੀਤੀਆਂ ਨੇ ਕਿ ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਮੁੱਲ ਮਿਲ ਜਾਣ ਔਰ ਐਮਐਸਪੀ ਦਾ ਕਾਨੂੰਨ ਮਿਲ ਜੇ ਔਰ ਕਿਸਾਨਾਂ ਦੇ ਕਰਜ਼ੇ ਮਾਫ ਹੋ ਜਾਣ, ਕਿਉਂਕਿ ਜੇ ਕਾਰਪੋਰੇਟ ਘਰਾਣਿਆਂ ਦੇ ਹੋ ਸਕਦੇ ਆ, ਕਿਸਾਨਾਂ ਦੇ ਕਰਜ਼ੇ ਮਾਫ ਕਰਨ 'ਚ ਕੀ ਪ੍ਰੋਬਲਮ ਹੈ?
ਜੀ
ਅਸਲ ਦੇ ਵਿੱਚ ਪੂਰਾ ਵਰਲਡ ਹੈ ਜਿਹੜਾ ਕਾਰਪੋਰੇਟ ਹੈ, ਇਹ ਕਿਸਾਨਾਂ ਨੂੰ ਸਮਝਦਾ ਇਹ ਗਰੀਬ ਹੀ ਰਹਿਣ। ਹਲਕਾ ਜਿਹਾ ਕਿਸੇ ਕਿਸਾਨ ਦੇ ਹੱਥ 'ਚ ਇੱਕ ਆਈਫੋਨ ਨਜ਼ਰ ਆ ਜੇ ਜਾਂ ਕੋਈ ਵਧੀਆ ਟਰੈਕਟਰ ਹੈ ਉੱਥੇ, ਉਹਨੂੰ ਇਸ਼ੂ ਬਣਾਇਆ ਜਾਂਦਾ, ਯਾਰ ਕਿਸਾਨਾਂ ਕੋਲ ਆਈਫੋਨ ਕਿੱਥੋਂ ਆ ਗਿਆ, ਇਹਨਾਂ ਨੂੰ ਕੀ ਜ਼ਰੂਰਤ ਹੈ? ਉਹ ਸਾਨੂੰ ਬਦਨਾਮ ਕਰਦੇ ਨੇ, ਹੈਨਾ? ਇਸ ਤੁਹਾਨੂੰ ਪ੍ਰਾਊਡ ਹੋਣਾ ਚਾਹੀਦਾ ਕਿ ਤੁਹਾਡੇ ਦੇਸ਼ ਦੇ ਕਿਸਾਨ ਦੇ ਕੋਲ ਜੇ ਆਈਫੋਨ ਹੈ, ਵਧੀਆ ਟਰੈਕਟਰ ਹੈ, ਵਧੀਆ ਗੱਡੀ ਹੈ, ਹੋਣਾ ਤੁਹਾਨੂੰ ਪ੍ਰਾਊਡ ਚਾਹੀਦਾ। ਪਰ ਤੁਸੀਂ ਚਾਹੁੰਦੇ ਹੋ ਇਹ ਧੋਤੀ ਫਟੀ ਹੋਈ ਧੋਤੀ ਚਾਦਰੇ ਦੇ ਵਿੱਚ ਆਉਣ, ਬਸ ਚਾਰ ਨਾਲ ਰੋਟੀ ਮਿਲਦੀ ਹੋਵੇ, ਐਦਾਂ ਦਾ ਹੀ ਕਿਸਾਨ ਰਹਿਣਾ ਚਾਹੀਦਾ। ਇਹ ਜਿਹੜੀ ਮੈਂਟੈਲਿਟੀ ਹੈ, ਇਹਨੂੰ ਆਪਾਂ ਨੇ ਚੇਂਜ ਕਰਨਾ।